ਹਾਂਜੀ ਸਰ, ਕੀ ਹੋਇਆ ਇੰਸੀਡੈਂਟ ਇੱਥੇ ਸਾਹਮਣੇ?
ਸਰ, ਇੱਥੇ ਇੱਕ ਰੇੜਾ ਘੋੜਾ ਸੜਕ ਦੇ ਵਿਚਕਾਰ ਖੜਾ ਸੀ ਗਰਿੱਲਾਂ ਦੇ ਅੰਦਰ ਤੇ ਪਿੱਛੋਂ ਦੀ ਇੱਕ ਆਟੋ ਵਾਲਾ ਆਇਆ।
ਹਾਂਜੀ।
ਉਹਨੇ ਬੜੀ ਸਪੀਡ ਤੇ ਸੀਗਾ, ਉਹਦੇ 'ਚ ਬੜੀ ਜ਼ੋਰ ਦੀ ਟੱਕਰ ਲੱਗੀ ਤੇ ਉਹ ਰੇੜਾ ਘੋੜਾ ਹਿਸਾਬ ਲਾ ਲਓ ਵੀ ਤਿੰਨ ਕੇ ਚਾਰ ਗਰਿੱਲਾਂ ਤੋੜ ਕੇ ਬਾਹਰ ਆ ਗਿਆ।
ਹਾਂਜੀ।
ਤੇ ਬਸ ਉਸ ਤੋਂ ਬਾਅਦ ਫਿਰ ਇੰਨਾ ਕਿ ਸਾਨੂੰ ਬੈਠਿਆ ਅਚਾਨਕ ਪਤਾ ਲੱਗਿਆ ਵੀ ਜਦੋਂ ਐਂ ਬੰਬ ਵਾਂਗੂ ਧਮਾਕਾ ਹੋਇਆ, ਗਰਿੱਲਾਂ ਟੁੱਟੀਆਂ ਨੇ ਤੇ ਆਟੋ ਵੀ ਪਲਟ ਗਿਆ, ਆਟੋ ਵਾਲੇ ਦੇ ਸੱਟ ਵੀ ਲੱਗੀ ਹੈ। ਤੇ ਪੁਲਿਸ ਵਾਲੇ ਮੌਕੇ ਤੇ ਹੀ ਖੜੇ ਸੀਗੇ ਉਦੋਂ, ਉਹਨਾਂ ਦੀ ਡਿਊਟੀ ਹੁੰਦੀ ਇੱਥੇ ਪਾਰਕ ਕਰਕੇ, ਤੇ ਪੀਸੀਆਰ ਵਾਲੀ ਵੈਨ ਸੀਗੀ। ਉਸ ਤੋਂ ਬਾਅਦ ਅਸੀਂ ਥੋੜ੍ਹਾ ਆਪਣੇ ਕੰਮ 'ਚ ਬਿਜ਼ੀ ਹਾਂ ਤੇ ਫਿਰ ਪੁਲਿਸ ਵਾਲਿਆਂ ਨੂੰ ਸਾਰਾ ਮਸਲਾ ਪਤਾ ਹੀ ਹੈ, ਉਹਨਾਂ ਦੇ ਹੁੰਦੇ ਹੋਏ ਹੀ ਆਏ ਕੀ ਹੋਇਆ।
ਤੇ ਉਹ ਬੰਦਾ ਬਚ ਗਿਆ ਜਿਹੜਾ ਹੈਗਾ?
ਬਚਾਅ ਤੇ ਹੋ ਗਿਆ, ਪਰ ਸੱਟ ਲੱਗੀ ਉਹਦੇ।
ਅੱਛਾ।
ਬਚਾਅ ਹੋ ਗਿਆ ਉਹਦਾ।
ਤੇ ਰੇੜਾ ਘੋੜਾ ਜਿਹੜਾ ਹੈ?
ਰੇੜੇ ਘੋੜੇ ਵਾਲਾ ਮੈਨੂੰ ਸੁਣਨ ਚ ਆਇਆ ਵੀ ਉਹ ਸ਼ਾਇਦ ਮੌਕਾ ਵੇਖ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਭੱਜ ਰਿਹਾ ਸੀਗਾ।
ਹਾਂਜੀ।
ਪੀਸੀਆਰ ਵਾਲੇ ਭਾਜੀ ਜਿਹੜੇ ਪੁਲਿਸ ਵਾਲੇ ਤੇ ਖੜਦੇ ਆ, ਉਹਨਾਂ ਨੇ ਮਗਰ ਜਾ ਕੇ ਉਹਨੂੰ ਰੋਕਿਆ ਵਾ, ਫਿਰ ਮੌਕੇ ਤੇ ਲਿਆਂਦਾ ਵਾ। ਫਿਰ ਐਂਬੂਲੈਂਸ ਆਈ ਆ, ਉਹਦੇ 'ਚ ਮੇਰੇ ਖਿਆਲ ਚ ਆਟੋ ਵਾਲੇ ਨੂੰ ਲੈ ਕੇ ਗਏ ਨੇ।
ਹਾਂਜੀ ਸਰ, ਕੀ ਹੋਇਆ ਇੰਸੀਡੈਂਟ ਇੱਥੇ ਸਾਹਮਣੇ?
ਸਰ, ਇੱਥੇ ਇੱਕ ਰੇੜਾ ਘੋੜਾ ਸੜਕ ਦੇ ਵਿਚਕਾਰ ਖੜਾ ਸੀ ਗਰਿੱਲਾਂ ਦੇ ਅੰਦਰ ਤੇ ਪਿੱਛੋਂ ਦੀ ਇੱਕ ਆਟੋ ਵਾਲਾ ਆਇਆ।
ਹਾਂਜੀ।
ਉਹਨੇ ਬੜੀ ਸਪੀਡ ਤੇ ਸੀਗਾ, ਉਹਦੇ 'ਚ ਬੜੀ ਜ਼ੋਰ ਦੀ ਟੱਕਰ ਲੱਗੀ ਤੇ ਉਹ ਰੇੜਾ ਘੋੜਾ ਹਿਸਾਬ ਲਾ ਲਓ ਵੀ ਤਿੰਨ ਕੇ ਚਾਰ ਗਰਿੱਲਾਂ ਤੋੜ ਕੇ ਬਾਹਰ ਆ ਗਿਆ।
ਹਾਂਜੀ।
ਤੇ ਬਸ ਉਸ ਤੋਂ ਬਾਅਦ ਫਿਰ ਇੰਨਾ ਕਿ ਸਾਨੂੰ ਬੈਠਿਆ ਅਚਾਨਕ ਪਤਾ ਲੱਗਿਆ ਵੀ ਜਦੋਂ ਐਂ ਬੰਬ ਵਾਂਗੂ ਧਮਾਕਾ ਹੋਇਆ, ਗਰਿੱਲਾਂ ਟੁੱਟੀਆਂ ਨੇ ਤੇ ਆਟੋ ਵੀ ਪਲਟ ਗਿਆ, ਆਟੋ ਵਾਲੇ ਦੇ ਸੱਟ ਵੀ ਲੱਗੀ ਹੈ। ਤੇ ਪੁਲਿਸ ਵਾਲੇ ਮੌਕੇ ਤੇ ਹੀ ਖੜੇ ਸੀਗੇ ਉਦੋਂ, ਉਹਨਾਂ ਦੀ ਡਿਊਟੀ ਹੁੰਦੀ ਇੱਥੇ ਪਾਰਕ ਕਰਕੇ, ਤੇ ਪੀਸੀਆਰ ਵਾਲੀ ਵੈਨ ਸੀਗੀ। ਉਸ ਤੋਂ ਬਾਅਦ ਅਸੀਂ ਥੋੜ੍ਹਾ ਆਪਣੇ ਕੰਮ 'ਚ ਬਿਜ਼ੀ ਹਾਂ ਤੇ ਫਿਰ ਪੁਲਿਸ ਵਾਲਿਆਂ ਨੂੰ ਸਾਰਾ ਮਸਲਾ ਪਤਾ ਹੀ ਹੈ, ਉਹਨਾਂ ਦੇ ਹੁੰਦੇ ਹੋਏ ਹੀ ਆਏ ਕੀ ਹੋਇਆ।
ਤੇ ਉਹ ਬੰਦਾ ਬਚ ਗਿਆ ਜਿਹੜਾ ਹੈਗਾ?
ਬਚਾਅ ਤੇ ਹੋ ਗਿਆ, ਪਰ ਸੱਟ ਲੱਗੀ ਉਹਦੇ।
ਅੱਛਾ।
ਬਚਾਅ ਹੋ ਗਿਆ ਉਹਦਾ।
ਤੇ ਰੇੜਾ ਘੋੜਾ ਜਿਹੜਾ ਹੈ?
ਰੇੜੇ ਘੋੜੇ ਵਾਲਾ ਮੈਨੂੰ ਸੁਣਨ ਚ ਆਇਆ ਵੀ ਉਹ ਸ਼ਾਇਦ ਮੌਕਾ ਵੇਖ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਭੱਜ ਰਿਹਾ ਸੀਗਾ।
ਹਾਂਜੀ।
ਪੀਸੀਆਰ ਵਾਲੇ ਭਾਜੀ ਜਿਹੜੇ ਪੁਲਿਸ ਵਾਲੇ ਤੇ ਖੜਦੇ ਆ, ਉਹਨਾਂ ਨੇ ਮਗਰ ਜਾ ਕੇ ਉਹਨੂੰ ਰੋਕਿਆ ਵਾ, ਫਿਰ ਮੌਕੇ ਤੇ ਲਿਆਂਦਾ ਵਾ। ਫਿਰ ਐਂਬੂਲੈਂਸ ਆਈ ਆ, ਉਹਦੇ 'ਚ ਮੇਰੇ ਖਿਆਲ ਚ ਆਟੋ ਵਾਲੇ ਨੂੰ ਲੈ ਕੇ ਗਏ ਨੇ।